ਗੁਰਾਇਆਂ ਦੇ ਵਿੱਚ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਚੋਰ ਬੇਖੌਫ ਹੋ ਕੇ ਦਿਨ ਦਿਹਾੜੇ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੀਆਂ ਪਾਣੀ ਦੀਆਂ ਮੋਟਰਾਂ ਦਾ, ਜਿੱਥੇ ਚੋਰਾਂ ਵੱਲੋਂ ਇੱਕ ਮਹੀਨੇ ਵਿੱਚ ਤਿੰਨ ਵਾਰ ਮੋਟਰਾਂ ਦੀਆਂ ਤਾਰਾਂ ਵੱਢ ਕੇ ਲੈ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਗੁਰਾਇਆਂ ਦੇ ਅਧਿਕਾਰੀ ਰਾਜਕੁਮਾਰ ਨੇ ਦੱਸਿਆ ਕਿ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਮੋਟਰ ਨੰਬਰ 2 ਦੀਆਂ ਤਾਰਾਂ ਨੂੰ ਚੋਰੀ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਮੋਟਰ ਨੰਬਰ 3 ਦੀਆਂ ਤਾਰਾਂ ਵੀ ਪਿਛਲੇ ਦਿਨੀ ਚੋਰੀ ਕਰ ਲਈਆਂ ਗਈਆਂ। ਹੁਣ ਚੋਰੀ ਦੀਆਂ ਵਾਰਦਾਤਾਂ ਰੋਕਣ ਲਈ ਪੁਖਤਾ ਪ੍ਰਬੰਧ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇੱਕ ਮੋਟਰ ਦੀਆਂ ਤਾਰਾਂ ਦੁਬਾਰਾ ਪਾਉਣ ਤੇ 8 ਤੋਂ 9 ਹਜ਼ਾਰ ਰੁਪਇਆ ਖਰਚਾ ਆਉਂਦਾ ਹੈ ਅਤੇ ਇੱਕ ਮਹੀਨੇ ਵਿੱਚ 3 ਤੋਂ 4 ਮੋਟਰਾਂ ਦੀਆਂ ਤਾਰਾਂ ਦੀ ਚੋਰੀ ਹੋ ਚੁੱਕੀ ਹੈ। ਇਸ ਸੰਬੰਧੀ ਅਜੇ ਪੁਲਿਸ ਨੂੰ ਕੋਈ ਵੀ ਸ਼ਿਕਾਇਤ ਨਹੀਂ ਦਿੱਤੀ ਗਈ ਹੈ।
ਅਸੀਂ ਨਗਰ ਕੌਂਸਲ ਗੁਰਾਇਆਂ ਤੋਂ ਆਏ ਆ ਤੇ ਇਹ ਟਿਊਬਵੈੱਲ ਨੰਬਰ ਸਾਡੀ 2 ਆ। ਇੱਥੇ ਪਹਿਲਾਂ ਵੀ ਚੋਰੀ ਹੋ ਚੁੱਕੀ ਸੀ ਤੇ ਅੱਜ ਦੁਬਾਰਾ ਵੀ ਚੋਰੀ ਹੋ ਚੁੱਕੀ ਆ ਤੇ ਮੋਟਰ ਨੰਬਰ 3 ਉੱਥੇ ਵੀ ਚੋਰੀ ਹੋ ਚੁੱਕੀ ਸ਼ਨੀਵਾਰ ਐਤਵਾਰ ਸ਼ਾਮ ਨੂੰ। ਤੇ ਇਹ ਬਾਰ-ਬਾਰ ਚੋਰੀ ਜਿਹੜੀ ਹੋ ਰਹੀ ਹੈ, ਦਿਨ ਦਿਹਾੜੀ ਹੋ ਰਹੀ ਆ ਤੇ ਇਹਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕੌਣ ਵਿਅਕਤੀ ਆ, ਕੀ ਕਰ ਰਿਹਾ, ਕੌਣ ਕਿੱਦਾਂ ਕਰ ਰਿਹਾ।
ਕਿੰਨੀਆਂ ਚੋਰੀਆਂ ਹੋ ਗਈਆਂ ਜੀ ਆਹ ਮਹੀਨੇ ਦੇ ਵਿੱਚ ਹੀ?
ਤਿੰਨ ਹੋ ਗਈਆਂ।
ਤਿੰਨ ਚੋਰੀਆਂ ਹੋ ਗਈਆਂ ਇਸ ਮਹੀਨੇ 'ਚ।
ਕੀ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾ ਰਹੇ ਉਹਨਾਂ ਲਈ?
ਪ੍ਰਬੰਧ ਹੁਣ ਕਰ ਰਹੇ ਆ ਅਸੀਂ ਇਹਨਾਂ ਦੇ ਹੁਣ ਵੀ ਆ ਕਮਰੇ ਨਾਲ ਆਪਣੇ ਸੇਵ ਕਰ ਰਹੇ ਆ, ਵੀ ਦੇਖਦੇ ਆ ਵੀ ਬਾਕੀ ਹੋਰ ਵੀ ਕੀ ਕਾਰਵਾਈ ਹੁੰਦੀ ਹੈ।
ਸ਼ਿਕਾਇਤ ਦੇਤੀ ਪੁਲਿਸ ਨੂੰ?
ਸ਼ਿਕਾਇਤ ਕਰਨੀ ਆ ਪੁਲਿਸ 'ਚ। ਪਹਿਲਾਂ ਚੋਰੀ ਹੋਈ ਸੀ ਉਦੋਂ ਤਾਂ ਨਹੀਂ ਕਰਵਾਈ ਆ, ਹੁਣ ਹੋਈ ਆ, ਹੁਣ ਸ਼ਿਕਾਇਤ ਕਰਨੀ ਜ਼ਰੂਰੀ ਬਣਦੀ ਆ ਕਿਉਂਕਿ ਬਾਰ-ਬਾਰ ਚੋਰੀ ਹੋ ਰਹੀ ਆ।
ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਉਹਨਾਂ ਦੀ ਸ਼ਿਕਾਇਤ ਨਹੀਂ ਕੀਤੀ ਗਈ ਕੋਈ ਵੀ?
ਨਹੀਂ, ਉਹਨਾਂ ਦੀ ਸ਼ਿਕਾਇਤ ਨਹੀਂ ਹੋਈ ਹਾਲੇ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਨੁਕਸਾਨ ਸਾਡਾ ਕਾਫੀ ਹੋ ਗਿਆ। ਮੰਨ ਲਓ ਤਾਰ ਹੈਗੀ 7-8 ਹਜ਼ਾਰ ਦੀ ਇੱਕ ਇੱਕ ਮੋਟਰ ਦੀ ਹੁੰਦੀ ਆ। ਇੱਕ ਵਾਰੀ ਜਿਹੜੀ ਤਾਰ ਪੈਂਦੀ ਮੇਨ ਤਾਰ, ਇਹ ਮਹਿੰਗੀਆਂ ਤਾਰਾਂ ਆ ਤੇ ਇਹਨਾਂ ਦੀ ਜ਼ਿਆਦਾ ਖਰੀਦ ਹੁੰਦੀ ਆ।
Bureau report, SMZ news Punjab.